ਮੰਮੀ, ਮੰਮੀ।
ਹਾਂ ਪੁੱਤ, ਨਾ ਕੀ ਗੱਲ ਹੋ ਗਈ? ਨਾਲ ਤੂੰ ਤਾਂ ਖੇਡਣ ਗਿਆ ਸੀਗਾ ਬਾਹਰ ਜਵਾਕਾਂ ਨਾਲ।
ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਾਂ?
ਹਾਂ, ਪੁੱਛੋ ਪੁੱਤ।
ਮੰਮੀ, ਸਾਰੇ ਬੱਚੇ ਮੈਨੂੰ ਕਹਿੰਦੇ ਕਿ ਤੇਰਾ ਡੈਡੀ ਹੈ ਨਹੀਂ।
ਨਹੀਂ ਪੁੱਤ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਜਵਾਕ ਤਾਂ ਉਹੀ ਬੋਲੀ ਜਾਂਦੇ ਆ। ਹੈਗੇ ਆ ਤੇਰੇ ਡੈਡੀ, ਪਰ ਨਾ ਬਾਹਲੀ ਦੂਰ ਗਏ ਹੋਏ ਨੇ, ਕਿਤੇ ਕੰਮ ਗਏ ਹੋਏ ਨੇ, ਆਪਣੇ ਵਾਸਤੇ ਗਏ ਹੋਏ ਨੇ। ਪੱਕਾ ਆ ਜਾਣਗੇ, ਕੁਛ ਕੁ ਦਿਨਾਂ ਚ ਆ ਗਏ ਨਾ, ਉਦੋਂ ਮਿਲਵਾਉਂ ਤੇਰੇ ਡੈਡੀ ਨਾਲ।
ਮੰਮੀ, ਜਦੋਂ ਡੈਡੀ ਆ ਗਏ, ਮੈਂ ਉਹਨਾਂ ਨਾਲ ਹੀ ਪਿਆਰ ਕਰੂੰ।
ਹਾਂ ਮੇਰਾ ਪੁੱਤ ਹੈ ਨਾ, ਕੋਈ ਗੱਲ ਨਹੀਂ, ਜਦੋਂ ਤੇਰੇ ਡੈਡੀ ਆ ਗਏ ਨਾ, ਤੂੰ ਉਹਨਾਂ ਨਾਲ ਹੀ ਪੈ ਜਾਇਆ ਕਰੀ। ਨਾਲ ਨਾ ਲੋੜ ਹੀ ਨਹੀਂ ਹੈਗੀ ਬਾਹਰ ਉਹਨਾਂ ਜਵਾਕਾਂ ਨਾਲ ਖੇਡਣ ਦੀ, ਇੰਨਾ ਘਰੇ ਗੇਮਾਂ ਪੰਗਾ ਜਾਂ ਉੱਥੇ ਖੇਡ ਲਓ ਜਾ ਕੇ, ਚੰਗਾ? ਜਾਂ ਟੀਵੀ ਦੇਖ ਲਓ ਅੰਦਰ ਜਾ ਕੇ, ਜਾਂ ਜਾਓ।
ਉਹ ਲੈ ਆ ਮਾਂ ਪਾਣੀ, ਛੇਤੀ ਕਰਨਾ, ਮੈਂ ਜਾਣਾ, ਤੈਨੂੰ ਪਤਾ ਤਾਂ ਹੈ ਲੇਟ ਹੋ ਗਿਆ ਕੰਮ ਤੋਂ।
ਲੈ ਪੁੱਤ, ਲੈ ਪੁੱਤ, ਲਈ ਪਾਣੀ। ਮੈਂ ਤਾਂ ਐ ਕਹਿੰਦੀ ਸੀ ਪੁੱਤ, ਹੁਣ ਤੂੰ ਵਕੀਲ ਨਾਲ ਕਰ ਲਾਂਦਾ ਗੱਲ ਹੁਣ।
ਲੈ। ਹੂੰ ਕਾਦੀ ਗੱਲ ਮਾਂ, ਕੀ ਗੱਲ ਕਰਨੀ ਹੈ? ਤੈਨੂੰ ਪਤਾ ਤਾਂ ਹੈ ਸਾਰਾ ਸਿਸਟਮ ਉਹ ਆਪਦੇ ਹਿਸਾਬ ਨਾਲ ਕਰਨਗੇ, ਠੀਕ ਹੈ? ਗੱਲਬਾਤ ਮੇਰੀ ਵਕੀਲ ਨਾਲ ਵੀ ਹੋਈ ਵੀ ਹੈ, ਨਾਲੇ ਅੱਜ ਤਾਂ ਛੁੱਟੀ, ਅੱਜ ਤਾਂ ਕੋਈ ਗੱਲ ਵੀ ਨਹੀਂ ਸਿਰੇ ਚੜ੍ਹਦੀ।
ਉਹ ਪੁੱਤ, ਮੈਨੂੰ ਤਾਂ ਐ ਹੋਇਆ ਪਿਆ ਨਾ ਵੀ ਛੇਤੀ ਚੱਲ ਨਿਬੜ ਜੇ ਪਰਾਂ ਤਾਂ ਤੇਰਾ ਕਿਤੇ ਹੋਰ ਕਰਦਾ ਪੁੱਤ। ਹੁਣ ਉਹਨੂੰ ਵੀ ਬੈਠੇ ਨੂੰ ਦੇਖ ਕਿੰਨਾ ਚਿਰ ਹੋ ਗਿਆ।
ਤੇ ਬੈਠੀ ਰਹਿਣ ਦੇ ਫਿਰ, ਤੈਨੂੰ ਪਤਾ ਨਾ ਮੇਰੀ ਕੋਈ ਗਲਤੀ ਨਹੀਂ ਹੈਗੀ ਸੀ ਉਸ ਵਿੱਚ।
ਤੇਰੀ ਗਲਤੀ ਤਾਂ ਪੁੱਤ ਹੈ ਹੀ ਨਹੀਂ ਕੋਈ, ਤੇ ਨਾਲੇ ਮੈਨੂੰ ਤੇਰੇ ਤੇ ਪੂਰਾ ਯਕੀਨ ਆ, ਤੂੰ ਗਲਤੀ ਕਰ ਵੀ ਨਹੀਂ ਸਕਦਾ।
ਹੂੰ
ਬਸ ਉਹਨੂੰ ਹੀ ਪੁੱਤ ਗਲਤਫਹਿਮੀ ਹੋ ਗਈ ਕੋਈ।
ਹਾਂ ਬਸ ਫਿਰ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲਓ, ਮੁੰਸ਼ੀ ਨਾਲ ਮੇਰੀ ਗੱਲ ਹੋ ਗਈ, ਠੀਕ ਹੈ, ਵਕੀਲ ਨਾਲ ਵੀ ਗੱਲ ਹੋਈ ਵੀ ਹੈ। ਵਕੀਲ ਕਹਿੰਦਾ ਟੈਨਸ਼ਨ ਨਾ ਲਓ, ਤੁਹਾਡੇ ਹੱਕ 'ਚ ਹੀ ਫੈਸਲਾ ਹੋਊਗਾ। ਜਦੋਂ ਆਪਾਂ ਕੁਝ ਕੀਤਾ ਹੀ ਨਹੀਂਗਾ, ਆਪਾਂ ਨੂੰ ਡਰਨ ਦੀ ਕੀ ਲੋੜ ਹੈ?
ਡਰਨ ਦੀ ਲੋੜ ਤਾਂ ਹੈ ਨਹੀਂ ਪੁੱਤ, ਮੈਨੂੰ ਤਾਂ ਇਹ ਹੈ ਨਾ ਵੀ ਛੇਤੀ ਦੇਣੇ ਨਿਬੜ ਜੇ, ਤੇਰਾ ਕਿਤੇ ਹੋਰ ਕਰ ਲਾਂ।
ਲੈ ਮੈਂ ਨਹੀਂ ਕਰਾਉਣਾ ਕਿਤੇ ਵੀ ਹੋਰ, ਬਸ ਜਦੋਂ ਪਹਿਲਾਂ ਵਾਲੀ ਨਹੀਂ ਹੈ ਰਹੀ ਤੇ ਉਹ ਕਿੱਥੇ ਆ ਕੇ ਰਹਿ ਪਊਗੀ ਇੱਥੇ।
ਤੇ ਲੈ ਪੁੱਤ, ਇਹੋ ਜੀ ਗੱਲ ਨਹੀਂ ਹੁੰਦੀ। ਇਹ ਨਹੀਂ ਹੁੰਦਾ ਹੈਗਾ ਵੀ ਜਿਹੜੀ ਗਲਤੀ ਉਹਨੇ ਕੀਤੀ ਆ, ਇਹੀ ਗਲਤੀ ਦੂਜੀ ਆ ਕੇ ਕਰੂਗੀ। ਨਾਲੇ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ ਪੁੱਤ।
ਉਹ ਨਾਲੇ ਫਿਰ ਮਾਂ, ਜਦੋਂ ਮੈਂ ਕਿਸੇ ਨੂੰ ਕੁਝ ਕਿਹਾ ਹੀ ਨਹੀਂ, ਠੀਕ ਹੈ, ਜਦੋਂ ਬਿਨਾਂ ਗੱਲ ਤੋਂ ਕੋਈ ਐਂ ਬੋਲਣ ਲੱਗ ਜਾਊਗਾ ਫਿਰ ਮੈਥੋਂ ਤਾਂ ਝੱਲਿਆ ਨਹੀਂ ਜਾਂਦਾ, ਫਿਰ ਮੈਂ ਤਾਂ ਐਂ ਕਰੂੰ।
ਪੁੱਤ, ਝੱਲਿਆ ਜੇ ਤੈਤੋਂ ਨਹੀਂ ਜਾਂਦਾ, ਮੈਥੋਂ ਕਿਹੜਾ ਝੱਲਿਆ ਜਾਂਦਾ? ਨਾ ਤੇਰੇ ਬਾਰੇ ਮਾੜਾ ਮੈਂ ਕਿਵੇਂ ਸੁਣ ਸਕਦੀ ਹੈਗੀ?
ਹਾਂ
ਮੈਂ ਤਾਂ ਐਂ ਕਹਿੰਦੀ ਆ ਪੁੱਤ, ਹੁਣ ਸਾਰੀ ਉਮਰ ਤਾਂ ਨਹੀਂ ਐਂ ਕੱਢਣੀ, ਤੂੰ ਮੇਰੇ ਕਣੀ ਵੀ ਦੇਖ ਲੈ, ਮੈਂ ਕਿੰਨਾ ਕੁ ਚਿਰ ਕੰਮ ਕਰੂੰਗੀ।
ਉਹ ਕੁਝ ਨਹੀਂ ਹੁੰਦਾ ਮਾਂ, ਫਿਰ ਕੀ ਹੁੰਦਾ, ਜਿਹੜੇ ਮਰ ਜਾਂਦੇ ਆ ਉਹਨਾਂ ਬਿਨਾਂ ਵੀ ਤਾਂ ਸਰ ਹੀ ਜਾਂਦਾ ਨਾ।
ਨਹੀਂ ਪੁੱਤ, ਤੂੰ ਨਾ ਮੈਥੋਂ ਐਂ ਨਹੀਂ ਦੇਖਿਆ ਜਾਂਦਾ ਹੈਗਾ। ਨਾ ਤੇਰੀ ਉਮਰ ਆ ਪੁੱਤ, ਹੁਣ ਤੇਰੇ ਨਾਲ ਦੇ ਦੇਖ ਜਵਾਕਾਂ ਜੰਨੇ ਵਾਲੇ ਵੀ ਹੋ ਰਹੇ ਨੇਗੇ।
ਫਿਰ ਹੁਣ ਮਾਂ ਕਿਸੇ ਦਾ ਪੱਕਾ ਦੇਖ ਕੇ ਆਪਦਾ ਕੱਚਾ ਨਹੀਂ ਢਾਈਦਾ, ਠੀਕ ਹੈ ਨਾ? ਜਿਹੇ ਜਿਹਾ ਮੇਰੀ ਕਿਸਮਤ ਦੇ ਵਿੱਚ ਰੱਬ ਨੇ ਲਿਖਿਆ ਸੀ, ਉਹੇ ਜਿਹਾ ਮੈਨੂੰ ਮਿਲ ਗਿਆ।
ਕੋਈ ਨਾ ਪੁੱਤ, ਫੇਰ ਕੀ ਹੋ ਗਿਆ? ਇਹ ਨਹੀਂ ਹੁੰਦਾ ਵੀ ਜਿਹੜਾ ਪਹਿਲਾ ਰਿਸ਼ਤਾ ਉਹ ਪੂਰ ਨਹੀਂ ਚੜਿਆ ਤਾਂ ਦੂਜੀ ਵਾਰ ਵਾਲਾ ਕਰਵਾਉਂਦਾ ਨਹੀਂ ਹੁੰਦਾ।
ਤੇ ਫਿਰ ਕੀ ਗਾਰੰਟੀ ਹੈ ਕਿ ਦੂਜੀ ਵਾਰ ਵਾਲਾ ਵੀ ਪੂਰ ਚੜੂਗਾ? ਨਹੀਂ ਗਾਰੰਟੀ ਨਾ ਕੋਈ, ਜੇ ਗਾਰੰਟੀ ਹੈਗੀ ਹੈ ਤਾਂ ਮੈਨੂੰ ਦੱਸ ਦੇ ਤੇ ਫਿਰ ਮੈਂ ਕਰਾ ਲੈਣਾ।
ਲੈ ਪੁੱਤ, ਗਾਰੰਟੀ ਤਾਂ ਕੋਈ ਨਹੀਂ ਹੁੰਦੀ, ਕੁਛ ਆਪਦੇ ਸਾਰੇ ਵੀ ਹੁੰਦਾ, ਨਾਲੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਆਪਾਂ ਵਧੀਆ ਦੇਖ ਪਰਖ ਕੇ ਰਿਸ਼ਤਾ ਲਵਾਂਗੇ।
ਉਹ ਨਹੀਂ ਮਾਂ, ਮੈਂ ਨਹੀਂ ਲੈਣਾ ਰਿਸ਼ਤਾ ਹੁਣ ਦੂਜਾ, ਸਿੱਧੀ ਜੀ ਗੱਲ ਮੇਰੀ ਜਵਾਬ ਆ, ਠੀਕ ਆ? ਮੈਂ ਕੰਮ ਤੇ ਜਾਣਾ, ਲੇਟ ਹੋਈ ਜਾਣਾ, ਤੂੰ ਤੜਕੇ ਇਹੋ ਜਿਹੀਆਂ ਗੱਲਾਂ ਨਾ ਕਰੀ ਜਾਇਆ ਕਰ। ਬਾਕੀ ਜੇ ਵਕੀਲ ਦਾ ਸੁਨੇਹਾ ਆਇਆ ਮੈਂ ਤੈਨੂੰ ਦੱਸ ਦੂੰਗਾ।
ਇਹੋ ਜਿਹੇ
ਹੋਰ ਕੀ ਆ।
ਲੈ ਦੇਖ ਲੈ, ਇਹ ਮੁੰਡਾ ਤਾਂ ਨਾ ਮੇਰੀ ਜਮੇ ਨਹੀਂ ਮੰਨਦਾ। ਕਿੰਨੇ ਵਾਰ ਕਿਹਾਗਾ ਵੀ ਭਾਈ ਫੇਰ ਕੀ ਹੁੰਦਾ ਜੇ ਦੂਜੀ ਵਾਰ ਤੈਨੂੰ ਵਿਆਹ ਲੂੰਗੀ। ਨਾ ਮਾਂ, ਉਹ ਵੀ ਇਹੋ ਜਿਹੀ ਹੋਊਗੀ। ਵੀ ਨਾ ਪੁੱਤ, ਇਹੋ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ, ਵੀ ਸਾਰੇ ਇੱਕੋ ਜਿਹੇ ਥੋੜੀ ਹੁੰਦੇ ਨੇ। ਹੁਣ ਉਹ ਤਾਂ ਖਬਰਾਂ ਚੰਦਰੀ ਕਿਹਦੇ ਮਗਰ ਲੱਗੀ, ਪਤਾ ਨਹੀਂ ਇਹੋ ਜਿਹਾ ਉਹਨੇ ਕੀ ਦੇਖ ਲਿਆ ਇਹਦੇ ਵਿੱਚ ਵੀ ਜਿਹੜੀ ਉਹਨੂੰ ਇਹੋ ਜਿਹੀ ਗਲਤਫਹਿਮੀ ਹੋ ਗਈ। ਨਹੀਂ ਸਿਆਣੀ ਤਾਂ ਉਹ ਵੀ ਬਥੇਰੀ ਤੀ।
ਅਬ ਗੱਲਾਂ ਗੱਲਾਂ ਦੇ ਵਿੱਚ ਨਾ ਆ ਚਾਬੀ ਇੱਥੇ ਹੀ ਰਹਿ ਗਈ ਸੀਗੀ।
ਦੇਖ ਲੈ, ਉਹ ਜਿਆ ਤਾਂ ਰੱਖਦਾ ਨਹੀਂ, ਕਾਹਲ ਵਾਲੀ ਕਰਦਾ ਕੰਮ 'ਚ। ਚੱਲ ਬੜਿਆਉਂਗੀ ਹੌਲੀ ਹੌਲੀ।
ਮਨਿੰਦਰ।
ਹਾਂਜੀ ਮੰਮੀ।
ਉਰੇ ਆ, ਮੇਰੀ ਗੱਲ ਸੁਣ।
ਮੰਮੀ, ਮੈਨੂੰ ਪਤਾ ਹੀ ਹੈ ਤੂੰ ਕੀ ਗੱਲ ਕਰਨੀ ਆ।
ਬਸ ਤੈਨੂੰ ਪਤਾ ਨਾ, ਫਿਰ ਬੈਠ। ਜਿਹੜੀਆਂ ਗੱਲਾਂ ਤੋਂ ਮੈਂ ਡਰਦੀ ਸੀ ਨਾ, ਉਹੀ ਮੂਹਰੇ ਆ ਗਈਆਂ ਨਾ। ਫਿਰ ਹੁਣ ਦਿੱਤਾ ਨਹੀਂ ਜਵਾਬ ਕੁੜੀ ਨੂੰ?
ਮੰਮੀ, ਤੈਨੂੰ ਪਤਾ ਹੁਣ ਉਹਨੂੰ ਕੀ ਜਵਾਬ ਦੇਵਾਂ ਤੇ ਉਹਨੂੰ ਮੈਂ ਕੀ ਦੱਸਾਂ? ਮੈਂ ਕੁਛ ਨਹੀਂ ਦੱਸ ਸਕਦੀ ਉਹਨੂੰ।
ਤੇ ਪੁੱਤ, ਜਿਹੜੀਆਂ ਗੱਲਾਂ ਮੈਂ ਸਮਝਾਉਂਦੀ ਸੀ, ਫਿਰ ਇੱਕ ਨਹੀਂ ਦਿਮਾਗ 'ਚ ਬੜੀ ਤੇਰੇ?
ਮਾਂ, ਤੂੰ ਤਾਂ ਐਂ ਕਹਿਨੀ ਆ ਵੀ ਕੁੜੀ ਨੂੰ ਲੈ ਕੇ ਮੈਂ ਦੁਬਾਰੇ ਉੱਥੇ ਵਗ ਜਾ। ਮੈਂ ਕਿਵੇਂ ਜਾ ਸਕਦੀ ਆ ਉੱਥੇ? ਮੈਂ ਨਹੀਂ ਉੱਥੇ ਜਾਣਾ, ਮੈਂ ਦੱਸਤਾ ਤੈਨੂੰ ਬਸ।
ਨਾ ਮੇਰੀ ਗੱਲ ਸੁਣ, ਆ ਕੁੜੀ ਇਹੋ ਜਿਹੇ ਜਵਾਬ ਸਵਾਬ ਕਰਦੀ ਐ ਤੇ ਜਾਣਾ ਤਾਂ ਤੈਨੂੰ ਪੁੱਤ ਉੱਥੇ ਹੀ ਪਊਗਾ।
ਮਾਂ, ਤੈਨੂੰ ਸਾਰੀ ਗੱਲ ਦਾ ਪਤਾ ਨਾ ਵੀ ਮੈਂ ਉੱਥੇ ਕਿਉਂ ਨਹੀਂ ਜਾ ਰਹੀ। ਆਹੀ ਗੱਲਾਂ ਕਰਕੇ ਨਾ ਮੈਂ ਤੈਨੂੰ ਪਿੰਡ ਚੋਂ ਸਮਾਨ ਚੁਕਾ ਕੇ ਸ਼ਹਿ- ਸ਼ਹਿਰ ਚ ਲਿਆਂਦਾ ਵੀ ਉਹਨਾਂ ਨੂੰ ਪਤਾ ਨਾ ਲੱਗੇ ਵੀ ਆਪਾਂ ਕਿੱਥੇ ਰਹਿੰਦੇ ਕਿੱਥੇ ਨਹੀਂ। ਇੰਨੇ ਸਾਲ ਹੋ ਗਏ, ਮੈਂ ਉਹਨਾਂ ਨੂੰ ਜਮਾਂ ਪਤਾ ਨਹੀਂ ਲੱਗਣ ਦਿੱਤਾ ਵੀ ਆਪਾਂ ਕਿੱਥੇ ਰਹਿੰਦੇ ਆ, ਤੇ ਤੂੰ ਹੁਣ ਕਹਿਨੀ ਆ ਵੀ ਮੈਂ ਉਹਨਾਂ ਕੋਲ ਵਗ ਜਾ।
ਗੱਲ ਸੁਣ, ਤੂੰ ਇਹ ਗੱਲ ਕਹਿਤੀ ਪਿੰਡ ਛੱਡ ਕੇ ਸ਼ਹਿਰ 'ਚ ਹੀ ਆ ਗਏ। ਪਿੰਡ ਦਾ ਤਾਂ ਆਪਣੇ ਦਾ ਪਤਾ ਸੀ ਉਹਨਾਂ ਨੂੰ, ਘਰ-ਬਾਰ ਦਾ ਪਤਾ ਸੀ। ਜਦੋਂ ਉਹਨਾਂ ਨੂੰ ਦੱਸਿਆ ਹੀ ਨਹੀਂ ਵੀ ਆਪਾਂ ਕਿੱਥੇ ਘਰ ਲਿਆ, ਕਿੱਥੇ ਰਹਿੰਦੇ ਆ, ਅਗਲੇ ਵੀ ਭਾਈ ਕਿਵੇਂ ਆਉਣ? ਨਹੀਂ ਤਾਂ ਅਗਲੇ ਦੋ ਬੰਦਿਆਂ ਨੂੰ ਭੇਜ ਕੇ ਆਪਣਾ ਮੂੰਹ ਸੁੰਘ ਲੈਂਦੇ ਵੀ ਹਾਂ ਭਾਈ ਕੁੜੀ ਤੁਹਾਡੀ ਕੀ ਕਹਿੰਦੀ ਐ।
ਮੈਂ ਚਾਹੁੰਦੀ ਨੀ ਰਾਜੀਨਾਮਾ ਹੋਵੇ। ਜੇ ਮੈਂ ਚਾਹੁੰਦੀ ਹੋਵਾਂ ਨਾ ਵੀ ਉਹ ਆਉਣ, ਮੇਰੀਆਂ ਮਿੰਨਤਾਂ ਕਰਨ, ਤਾਂ ਗੱਲ ਆ ਵੀ ਹਾਂ ਮੈਂ ਵੀ ਉੱਥੇ ਰਹਿ ਪੈਂਦੀ। ਮੈਂ ਚਾਹੁੰਦੀ ਨਹੀਂ ਸੀ ਮੱਥੇ ਲਾਉਣਾ ਉਹੋ ਜਿਹੇ ਬੰਦਿਆਂ ਨੂੰ। ਮੈਂ ਤਾਂ ਉੱਥੇ ਜਾਣਾ ਨਹੀਂ ਬਸ, ਸਿੱਧੀ ਜਿਹੀ ਗੱਲ ਤਾਂ ਇਹ ਸੀਗੀ। ਮੈਂ ਤਾਂ ਹੀ ਤੈਨੂੰ ਇੱਥੇ ਲੈ ਕੇ ਆਈ ਆ। ਪਰ ਤੂੰ ਕਿਹੜਾ ਮੇਰੀ ਮਾਂ ਗੱਲ ਸੁਣਦੀ ਆ? ਜੇ ਤੂੰ ਮੈਨੂੰ ਸਮਝੇ ਤਾਂ ਗੱਲਾਂ ਹੀ ਕਰਦੀ ਆ, ਤੂੰ ਤਾਂ ਮੈਨੂੰ ਮਾਂ ਤਾਨੇ ਮਿਹਣੇ ਦੇਣ ਲੱਗ ਜੰਨੀ ਆ।
ਧੀਏ, ਮੈਂ ਸਭ ਸਮਝਦੀ ਐ, ਮੈਨੂੰ ਸਾਰਾ ਪਤਾ ਹੈ ਕਿ ਕੀ ਤੇਰੇ ਮਨ 'ਚ ਦੁੱਖ ਹੈ, ਤੇ ਉਦੋਂ ਵੱਡਾ ਦੁੱਖ ਮੈਨੂੰ ਹੈ। ਜਿਹਦੀ ਧੀ ਬਾਹਰ 'ਚ ਬੈਠੀ ਹੁੰਦੀ ਹੈ, ਉਸੇ ਮਾਂ ਪਿਓ ਨੂੰ ਪਤਾ ਹੁੰਦਾ ਹੈ, ਤੇ ਮੈਨੂੰ ਪਤਾ ਹੈ। ਪਰ ਤੂੰ ਪੁੱਤ ਸਮਝ ਕੋਈ ਗੱਲ।
ਮੈਂ ਕੀ ਸਮਝਾਂ? ਬਸ ਹੁਣ ਸਮਝਣ ਨੂੰ ਕੁਛ ਨਹੀਂ ਰਹਿ ਗਿਆ। ਬਹੁਤ ਸਾਲ ਹੋ ਗਏ ਉਸ ਗੱਲ ਨੂੰ, ਮੇਰੀ ਜਵਾਕੜੀ ਵੀ ਐਡੀ ਹੋ ਗਈ। ਉਹ ਹੁਣ ਤਾਂ ਉਹਨਾਂ ਗੱਲਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ। ਬਾਕੀ ਜਦੋਂ ਜਿਵੇਂ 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 ਕੁੜੀ ਵੱਡੀ ਹੋਈ ਜਾਊਗੀ, ਕੋਈ ਗੱਲ ਨਹੀਂ, ਇਹਨੂੰ ਮੈਂ ਆਪੇ ਸਮਝਾ ਦੂੰਗੀ ਕਿ ਮੈਂ ਇਹਨੂੰ ਟਾਲਿਆਂ 'ਚ ਹੀ ਰੱਖਿਆ।
ਪੁੱਤ ਗੱਲ ਸੁਣ, ਆਪਾਂ ਕਿਹੜਾ ਉਹਨਾਂ ਨੂੰ ਕੋਈ ਦੱਸਿਆ ਵੀ ਭਾਈ ਕੁੜੀ ਹੋਈ ਹੈ ਕਿ ਜਾਂ ਮੁੰਡਾ ਹੋਇਆ? ਉਹਨਾਂ ਨੂੰ ਕਿਹੜਾ ਪਤਾ ਹੈ? ਜੇ ਉਹਨਾਂ ਨੂੰ ਪਤਾ ਹੋਵੇ ਫੇਰ ਹੀ ਉਹ ਆਉਣ।
ਪਤਾ ਕਰਕੇ ਕਰ ਕੀ ਲੈਣਗੇ? ਮੈਂ ਕਿਹੜਾ ਜਵਾਕ ਉਹਨਾਂ ਨਾਲ ਤੋਰਨਾ, ਕੁੜੀ ਮੇਰੀ ਆ, ਠੀਕ ਹੈ, ਮੈਂ ਆਪਦੇ ਕੋਲ ਹੀ ਰੱਖੂੰਗੀ। ਉਹਨਾਂ ਨੂੰ ਇਹਨਾਂ ਗੱਲ ਦਾ ਕੋਈ ਮਤਲਬ ਨਹੀਂ। ਮੈਂ ਕੇਸ ਲਾਇਆ ਹੋਇਆ, ਜੇ ਉਧਰੋਂ ਕੋਈ ਤਲਾਕ ਦਾ ਕੋਈ ਨਾਮ ਲੈਣਗੇ ਤਾਂ।
ਤੇ ਫਿਰ ਗੱਲ ਸੁਣ, ਅੱਛਾ ਤੂੰ ਤਾਂ ਤਲਾਕ ਲੈ ਲੇਂਗੀ, ਜੇ ਮੈਂ ਤੈਨੂੰ ਐਂ ਕਹਿੰਦੀ ਵੀ ਭਾਈ ਚੱਲ ਕੋਈ ਨਾ, ਮੈਂ ਤੇਰਾ ਕਿਤੇ ਹੋਰ ਦੇਖ ਲੈਣੇ ਆਪਾਂ, ਜਦੋਂ ਨੂੰ ਤਲਾਕ ਹੋਊ ਉਦੋਂ ਨੂੰ ਆਪਾਂ ਦੇਖਾਂਗੇ, ਤੇਰਾ ਕਿਤੇ ਹੋਰ ਕਰਦਾ ਨਹੀਂ ਆ, ਤੂੰ ਉਹ ਨਹੀਂ ਮੰਨਦੀ ਕਿ ਮੈਂ ਤਾਂ ਹੋਰ ਵੀ ਨਹੀਂ ਕਿਤੇ ਕਰਾਉਣਾ।
ਮੰਮੀ, ਮੇਰੀ ਕੁੜੀ ਨੂੰ ਕੌਣ ਸਮਝੂਗਾ? ਜਦੋਂ ਉਹਨਾਂ ਨੇ ਨਹੀਂ ਸਮਝਿਆ ਤਾਂ ਇਹਨੂੰ ਬਗਾਨਾ ਕੌਣ ਸਮਝ ਲੂਗਾ? ਇਹਨੂੰ ਕਿਸੇ ਨੇ ਨਹੀਂ ਅਪਣਾਉਣਾ।
ਕਮਲੀਏ ਧੀਏ, ਇਹ ਕਿ ਉਹਨਾਂ ਨੇ ਨਹੀਂ ਸਮਝਿਆ, ਤੂੰ ਕਿਹੜਾ ਉਹਨਾਂ ਦੇ ਕੋਲੇ ਰਹੀ ਹੈ ਕੁੜੀ ਲਿਜਾ ਕੇ, ਹੈਂ? ਇਹ ਤਾਂ ਤੂੰ ਸੋਚ ਹੈ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਕੁੜੀ ਹੈਗੀ ਐ ਕਿ ਨਾ ਹੈਗੀ ਐ।
ਮਾਂ, ਤੂੰ ਕੁਛ ਮਰਜ਼ੀ ਕਹੀ ਜਾ, ਮੈਨੂੰ ਪਤਾ ਵੀ ਤੂੰ ਇੱਕ ਮਾਂ ਦੇ ਦਿਲ ਨਾਲ ਸੋਚਦੀ ਆ, ਤੂੰ ਮੇਰਾ ਸੋਚਦੀ ਆ ਵੀ ਮੇਰੀ ਧੀ ਮੇਰੇ ਘਰੇ ਬੈਠੀ ਆ, ਇਹਦੇ ਸਾਰੇ ਚਾਅ ਮਰੀ ਜਾਂਦੇ ਨੇ। ਪਰ ਮੈਂ ਕੀ ਕਰਾਂ ਮਾਂ, ਮੇਰਾ ਨਹੀਂ ਜੀ ਕਰਦਾ ਉੱਥੇ ਜਾਣ ਨੂੰ। ਜਿਹੜਾ ਕੁਛ ਵੀ ਮੇਰੇ ਨਾਲ ਹੋਇਆ ਨਾ, ਮ- ਮੈਨੂੰ ਹੀ ਪਤਾ ਵੀ ਮੈਂ ਉਸ ਗੱਲਾਂ ਨੂੰ ਕਿਵੇਂ ਝੱਲ ਰਹੀ ਆ। ਮੈਂ ਉੱਥੇ ਨਹੀਂ ਜਾਣਾ ਤੇ ਮੈਂ ਕਿਸੇ ਹੋਰ ਪਾਸੇ ਵੀ ਨਹੀਂ ਜਾਣਾ। ਨਾਲੇ ਮਾਂ, ਮੈਨੂੰ ਐ ਦੱਸ, ਮੇਰੇ ਸਿਵਾ ਤੇਰਾ ਹੈ ਹੀ ਕੌਣ? ਤੇ ਜੇ ਮੈਂ ਤੇਰਾ ਸਹਾਰਾ ਬਣ ਕੇ ਤੇਰੇ ਕੋਲ ਰਹਿ ਲੂੰਗੀ ਤਾਂ ਤੈਨੂੰ ਕੀ ਆ?
ਉਹ ਤਾਂ ਸਮਝਦੀ ਆ, ਮੈਂ ਤੇਰੀ ਸਾਰੀ ਗੱਲ ਸਮਝਦੀ ਆ, ਹੈਂ, ਪਰ ਜਿਹੜੀ ਤੇਰੀ ਧੀ ਐ ਇਹ ਨਹੀਂ ਨਾ ਸਮਝਦੀ, ਇਹਨੂੰ ਪਿਓ ਦੀ ਵੀ ਲੋੜ ਐ, ਮਾਂ ਦੀ ਵੀ ਲੋੜ ਐ, ਦਾਦਾ ਦਾਦੀ ਦੀ ਵੀ ਲੋੜ ਐ। ਦੱਸ ਇਹ ਵਿਚਾਰੀ ਕੀ ਕਰੂਗੀ?
ਮਾਂ ਕੋਈ ਨਾ, ਜਵਾਕ ਮਾਂ ਪਿਓ ਤੋਂ ਬਿਨਾਂ ਵੀ ਪਲ ਜਾਂਦੇ ਨੇ, ਉਹ ਵੀ ਤਾਂ ਪਾਲ ਹੀ ਜਾਂਦੇ ਨੇ। ਮੈਂ ਤਾਂ ਫਿਰ ਵੀ ਇਹਦੇ ਕੋਲ ਆ, ਮੈਂ ਹੀ ਹੁਣ ਇਹਦੀ ਮਾਂ ਤੇ ਮੈਂ ਹੀ ਇਹਦਾ ਪਿਓ ਆ। ਬਸ ਇਹਨੂੰ ਸਮਝਣਾ ਹੀ ਪਊਗਾ। ਕੋਈ ਨਾ, ਮੈਨੂੰ ਪਤਾ ਜਦੋਂ ਜਵਾਕ ਇਹਦੇ ਕੋਲ ਗੱਲਾਂ ਕਰਦੇ ਆ ਤਾਂ ਇਹ ਸਵਾਲ ਮੇਰੇ ਕੋਲ ਆ ਕੇ ਕਰਦੀ ਆ। ਜਦੋਂ ਹੌਲੀ ਹੌਲੀ ਮੈਂ ਇਹਨੂੰ ਸਾਰੀ ਗੱਲ ਦੱਸੀ ਨਾ, ਤਾਂ ਤੂੰ ਦੇਖ ਲਈ, ਮੇਰੀ ਧੀ ਨੇ ਕਦੇ ਮੈਨੂੰ ਉਹ ਸਵਾਲ ਨਹੀਂ ਕਰਨਾ।
ਮਨਿੰਦਰ ਪੁੱਤ, ਕਹਿੰਦੇ ਹੁੰਦੇ ਆ ਨਾ, ਮਰਿਆਂ ਦੇ ਸਬਰ ਹੋ ਜਾਂਦੇ, ਪਰ ਜਿਉਂਦਿਆਂ ਦਾ ਕਦੇ ਸਬਰ ਨਹੀਂ ਹੁੰਦਾ ਤੇ ਕਦੇ ਉਹ ਭੁੱਲੇ ਨਹੀਂ ਜਾਂਦੇ।
ਮੇਰੀ ਮਾਂ, ਤੂੰ ਜਮੇ ਨਾ ਕਿਸੇ ਗੱਲ ਦੀ ਫਿਕਰ ਕਰ, ਤੂੰ ਇਹਨਾਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰ। ਤੇਰੀ ਧੀ ਨਾ ਬਹੁਤ ਮਜ਼ਬੂਤ ਆ ਅੰਦਰੋਂ, ਮੈਂ ਟੁੱਟਣ ਵਾਲੀ ਨਹੀਂ ਹੈਗੀ। ਤੇ ਨਾਲੇ ਰਹੀ ਗੱਲ ਉੱਥੇ ਜਾਣ ਦੀ, ਇਹ ਤਾਂ ਤੂੰ ਦਿਮਾਗ ਚੋਂ ਗੱਲ ਕੱਢ ਦੇ ਵੀ ਮੈਂ ਹੁਣ ਉੱਥੇ ਵਗ ਜੂੰਗੀ। ਤੇ ਤੂੰ ਵੀ ਮਾਂ ਕਿਸੇ ਕੋਲ ਗੱਲ ਨਹੀਂ ਕਰਨੀ ਵੀ ਆਪਾਂ ਇੱਥੇ ਰਹਿੰਦੇ ਆ, ਉਹਨਾਂ ਕੋਲ ਗੱਲ ਨਾ ਵਗ ਜੇ ਵੀ ਆਪਾਂ ਕਿੱਥੇ ਰਹਿੰਦੇ ਹਾਂ, ਕਿੱਥੇ ਨਹੀਂ। ਤੂੰ ਕਿਸੇ ਕੋਲ ਕੋਈ ਗੱਲ ਨਹੀਂ ਕਰਨੀ। ਬਸ ਮੈਂ ਉੱਥੋਂ ਤਲਾਕ ਲਊਂਗੀ ਤੇ ਮੈਂ ਆਪਦੀ ਧੀ ਨੂੰ ਖੁਦ ਪਾਲੂੰਗੀ।
ਹੋਇਆ ਕੀ ਪਿਆ ਇਹ ਕੁੜੀ ਨੂੰ, ਦੱਸ ਸਮਝਦੀ ਨਹੀਂ। ਮੈਂ ਚੱਲ ਤੇ ਤੂੰ ਵੀ ਕੱਟ ਲੇਂਗੀ ਮੇਰੇ ਕੋਲੇ ਬੈਠ ਕੇ, ਮੈਂ ਕਿਹੜਾ ਸਾਰੀ ਉਮਰ ਬੈਠੀ ਰਹੂੰਗੀ। ਐ ਨਹੀਂ ਸੋਚਦੀ ਇਹ ਵੀ ਤੂੰ ਆਪਦੀ ਧੀ ਬਣੀ ਸੋਚ, ਉਹ ਵਿਚਾਰੀ ਕਿਵੇਂ ਦਿਨ ਕੱਟੂਗੀ।
ਵੇਲੇ ਗਿਆ ਨਹੀਂ ਹੋਏ ਤੂੰ? ਤੂੰ ਜਾਣਾ ਸੀਗਾ।
ਗਿਆ ਨੀ, ਕੱਲ ਨੂੰ ਜਾਊਂਗਾ।
ਕਿਉਂ? ਅੱਛਾ, ਅੱਜ ਕੀ ਹੋ ਗਿਆ?
ਉਹ ਮੈਨੂੰ ਐ ਸੀਗਾ ਨਾ, ਮੌਸਮ ਜਿਹਾ ਕਈ ਵਾਰ ਖਰਾਬ ਹੋ ਜਾਂਦਾ।
ਓਏ ਆ ਆਉਂਦਾ ਓਏ ਡਾਕੀਆ, ਇਹਦਾ ਲਾਉਣੇ ਦਸ ਮਿੰਟ ਫੁੱਦੂ।
ਇਹਦਾ ਤਲਾਕ ਜਿਹਾ ਨਹੀਂ ਹੋ ਗਿਆ ਸੀ ਯਾਰ?
ਓਏ ਉਹੀ ਆ, ਤਲਾਕ ਤਾਂ ਹੋਣਾ ਹੀ ਆ। ਉਹ ਹਾਂ ਵੀ ਡਾਕੀਏ, ਕੀ ਹੋ ਗਿਆ? ਕਿੱਧਰ ਚੱਲਿਆ?
ਉਹ ਅਸੀਂ ਸੁਣਿਆ ਤੇਰਾ ਤਲਾਕ ਹੋ ਗਿਆ।
ਹੋ ਜੂਗਾ ਫਿਰ। ਹਾਂ,
ਆਪ ਹੀ ਨਹੀਂ ਗਈ ਹੋਣੀ।
ਸਾਂਭੀ ਕਿੱਥੋਂ ਜਾਊਗੀ? ਜੇ ਸਾਂਭੀ ਹੁੰਦੀ ਫਿਰ ਜਾਂਦੀ ਕਿਉਂ?
ਸਹੀ ਗੱਲ ਆ।
ਹੁਣ ਫਿਰ ਵਾਪਸ ਵੀ ਨਹੀਂ ਆਉਂਦੀ ਹੁਣ।
ਆਉਂਦੀ ਨਹੀਂ।
ਹੁਣ ਨੀ ਮੁੜ ਕੇ ਨਹੀਂ ਆਉਂਦੀ ਹੁਣ।
ਆਈਂ ਬਣਦਾ ਰਹਿ ਜਾਣਾ ਨੇ ਚਿੱਠੀ ਰਾਹੀਂ ਕਾ।
ਤਾਂ ਹੀ ਡਾਕ ਵੰਡਦੀ ਰਹਿ ਜੂਗਾ ਇਕੱਲੇ ਬਸ।
ਓਏ ਬਸ ਉਹ ਤਾਂ ਬਈ ਹੁਣ ਘਰੇ ਸੌ ਗੱਲਾਂ ਹੋ ਜਾਂਦੀਆਂ, ਹੁਣ ਸਾਨੂੰ ਕੀ ਪਤਾ ਸਾਡੇ ਘਰੇ ਕੀ ਗੱਲ ਹੋਈ ਹੈ ਕੀ ਨਹੀਂ ਹੋਈ ਹੈ।
ਉਹ ਚੱਲ ਸਾਨੂੰ ਤਾਂ ਕੀ ਪਤਾ, ਗੱਲਾਂ ਤਾਂ ਸੋ ਹੋ ਜਾਂਦੀਆਂ, ਬੰਦੇ ਦੇ ਵੀ ਸਾਰੇ ਹੁੰਦਾ ਕੁਛ।
ਬਸ ਤੁਸੀਂ ਐਂ ਸਮਝ ਲਓ ਵੀ ਮੇਰੇ ਸਾਰੇ ਹੈ ਨਹੀਂ ਸੀ ਕੁਝ। ਬਸ ਤੁਸੀਂ ਖੁਸ਼ ਹੋ ਹੈ?
ਹੱਸ ਤਾਂ ਕੀ ਖੁਸ਼ ਹੋਣਾ।
ਉਹ ਅਸੀਂ ਤਾਂ ਕੀ ਹੁਣ ਖੁਸ਼ ਹੋਣਾ,
ਹਾਂ।
ਚੱਲ ਵਾਹਿਗੁਰੂ ਭਲੀ ਕਰੇ ਤੁਹਾਨੂੰ, ਮੋੜਾਂ ਤੇ ਖੜਨ ਜੋਗਾ ਹੀ ਛੱਡੇ।
ਦੇਖ ਲੈ ਆਪਾਂ ਨੂੰ ਖੜਾਊ ਲੈ ਹੈ।
ਆਪਾਂ ਨੂੰ ਖੜਾਊਗਾ।
ਆਪਦੀ ਜਨਾਨੀ ਸਾਂਭੀ ਨਹੀਂ ਗਈ।
ਹਾਂ।
ਓਹੋ, ਗਰਮੀ ਵਾਲੀ ਹੈ।
ਆ ਜਾ ਇੱਥੇ ਬਹਿ ਜਾ, ਇੱਥੇ ਬਹਿ ਜਾ। ਹੈਂ,
ਚਾਚਾ ਨਹੀਂ ਬੈਠਾ। ਸਤਿ ਸ਼੍ਰੀ ਅਕਾਲ ਚਾਚਾ, ਹੋਰ ਠੀਕ ਹੋ?
ਉਹ ਕਿਵੇਂ ਆ ਲਾਡੀ? ਸਤਿ ਸ੍ਰੀ ਅਕਾਲ। ਠੀਕ ਹੈ, ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਹੈ ਵਧੀਆ। ਕਿਵੇਂ ਅੱਜ ਇੱਥੇ ਬੈਠੇ?
ਉਹ ਬਸ ਇਹਨੂੰ ਲੈ ਕੇ ਆਇਆ ਸੀਗਾ ਮੈਂ, ਬਾਥਰੂਮ ਬੂਥਰੂਮ ਕਰਵਾ ਲਈਏ ਇਹਨੂੰ, ਤਾਂ ਕਰਕੇ ਇੱਧਰ ਆ ਗਿਆ।
ਅੱਛਾ ਅੱਛਾ,
ਫਿਰ ਮੈਂ ਕਿਹਾ ਮੈਂ ਦਸ ਮਿੰਟ ਇੱਥੇ ਬੈਠ ਗਿਆ। ਹੋਰ ਦੱਸ ਕਿਵੇਂ, ਕਿੱਧਰ ਜਾਇਆ ਕਿ ਚਿੱਠੀ ਚੁੱਠੀ ਲੈ ਆਂਦੀ ਮੇਰੀ?
ਠੀਕ ਹੈ ਵਧੀਆ। ਕੁਛ ਨਹੀਂ ਬਸ ਆਹ ਤਿੰਨ ਚਾਰ ਚਿੱਠੀਆਂ ਸੀਗੀਆਂ ਤੁਹਾਡੇ ਪਿੰਡ ਦੀਆਂ।
ਅੱਛਾ,
ਹਾਂ, ਇੱਥੇ ਫਿਰ ਆਇਆ ਸੀਗਾ ਗੇੜਾ ਮਾਰਨ।
ਮੇਰੀ ਨੀ ਚਿੱਠੀ ਲਿਆਂਦੀ ਕੋਈ?
ਨਾ ਫਿਰ ਹਜੇ ਤਾਂ ਆਈ ਨਹੀਂ, ਜਦੋਂ ਆਈ ਦੇ ਜਾਂਗੇ।
ਮੈਨੂੰ ਕਿਹਨੇ ਚਿੱਠੀਆਂ ਪਾਉਣੀਆਂ ਨੇ, ਇਕੱਲੇ ਬੰਦੇ ਦਾ ਤਾਂ ਆਈਂ ਹੁੰਦਾ।
ਘਰੇ ਸਾਰੇ ਠੀਕ ਸੀ ਚਾਚਾ?
ਹਾਂ ਬਸ ਠੀਕ ਹੈ। ਹੁਣ ਕਿਹੜੇ ਸਾਰੇ ਤੇ ਕਿਹੜੇ ਉਹ ਹਨਾ, ਬਸ ਆ ਜਿੰਨਾ ਟਾਈਮ ਪਰਿਵਾਰ ਹੁੰਦਾ ਨਾ ਇਕੱਠਾ, ਉਹਨਾਂ ਟਾਈਮ ਰਿਸ਼ਤਿਆਂ ਦਾ ਮੁੱਲ ਹੁੰਦਾ।
ਇਹ ਤਾਂ ਗੱਲ ਹੈਗੀ,
ਚੱਲ ਇਹ ਤਾਂ ਛੱਡ ਗੱਲ, ਤੂੰ ਆਪਣੀ ਦੇ ਗੱਲ, ਕਿਵੇਂ ਆ ਤੇਰਾ ਉਧਰ, ਤੇਰਾ ਕਿਵੇਂ ਸਹੁਰੇ ਨਾਲ ਕੀ ਚੱਲ ਰਿਹਾ, ਕਿਵੇਂ ਆ?
ਬਸ ਚੱਲੀ ਜਾਂਦੀ ਹੈ ਗੱਲ।
ਹੂੰ
ਗੱਲ ਉਹਨੇ ਵੀ ਨਹੀਂ ਮੇਰੀ ਸੁਣੀ ਤੇ ਬਸ ਫਿਰ ਮੈਂ ਕਿਹਾ ਜਿਵੇਂ ਹੁੰਦਾ ਉਵੇਂ ਹੋਈ ਜਾਣ ਦੋ।
ਹੂੰ ਚਲੋ ਕੀ ਕਰ ਸਕਦੇ ਆ ਫਿਰ ਹੁਣ, ਜਦੋਂ ਉਹੀ ਗੱਲ ਹਨਾ, ਕਹਿੰਦੇ ਹੁੰਦੇ ਨਾ ਜਿਹੜਾ ਇਹ ਰਿਸ਼ਤਾ ਹੁੰਦਾ ਇਹ ਤਾਂ ਮਨ ਮਿਲਿਆਂ ਦਾ ਹੁੰਦਾ, ਤੇ ਜੇ ਮਨ ਹੀ ਨਾ ਤੁਹਾਡਾ ਮਿਲਿਆ ਫਿਰ ਕੀ ਫਾਇਦਾ।
ਨਾਲੇ ਚਾਚਾ ਗੱਲ ਹੈ ਵੀ ਨਹੀਂ ਸੀ ਕੋਈ, ਮੈਨੂੰ ਤਾਂ ਹਜੇ ਤੱਕ ਨਹੀਂ ਪਤਾ ਵੀ ਉਹਦੇ ਮਨ 'ਚ ਗੱਲ ਕੀ ਸੀ ਤੇ ਕੀ ਨਹੀਂ, ਤੇ ਉਹਨੇ ਕਿਉਂ ਐਡਾ ਵੱਡਾ ਫੈਸਲਾ ਲਿਆ।
ਹਾਂ
ਗੱਲ ਤਾਂ ਹੁਣ ਤਲਾਕ ਤੱਕ ਪਹੁੰਚ ਗਈ।
ਅੱਛਾ, ਹੁਣ ਤਲਾਕ ਦੇਣ ਫਿਰਦੇ, ਇਹ ਤਾਂ ਬਹੁਤ ਮਾੜੀ ਗੱਲ ਆ ਵੀ ਕੁੜੀ ਵਾਸਤੇ ਤਾਂ।
ਹੂੰ ਉਹ ਤਾਂ ਕਹਿੰਦੀ ਮੈਂ ਇੱਕ ਪਾਸਾ ਕਰਨਾ। ਮੈਂ ਕਿਹਾ ਫਿਰ ਚੱਲ ਜੇ ਕਰਨਾ ਤੂੰ ਸੋਚ ਹੀ ਲਿਆ ਜਦੋਂ, ਫਿਰ ਆਪਣੀ ਨਿਭ ਨਹੀਂ ਸਕਦੀ। ਮੈਂ ਕਿੰਨਾ ਕੁ ਚਿਰ ਬੋਝ ਕੇ ਰੱਖੂੰਗਾ?
ਇਹ ਗੱਲਾਂ ਨਾ ਜਿਹੜੀਆਂ ਹੁੰਦੀਆਂ ਇਹ ਬਹੁਤ ਔਖੀਆਂ ਹੁੰਦੀਆਂ ਨੇ। ਇਹ ਰਿਸ਼ਤੇ ਐ ਨਹੀਂ ਨਿਭਾਏ ਜਾਂਦੇ, ਟਾਈਮ ਤਾਂ ਲੱਗਦਾ ਹੀ ਹੁੰਦਾ ਹਨਾ, ਕੋਈ ਵੀ ਗੱਲ ਸੰਭਲਣਾ ਪੈਂਦਾ ਹੁੰਦਾ ਭਾਈ। ਇਹ ਅੱਜ ਕੱਲ ਕਿੱਥੇ ਜਵਾਕ ਨਾ ਤਾਂ ਸਬਰ ਸਬਰ ਸੰਤੋਖ ਤਾਂ ਖਤਮ ਹੀ ਹੋ ਗਿਆ। ਹੈਂ ਹਾਂ, ਸਬਰ ਸੰਤੋਖ ਤਾਂ ਖਤਮ ਹੀ ਹੋ ਗਿਆ ਇਹ ਗੱਲਾਂ ਦਾ।
ਉਹੀ ਤਾਂ ਗੱਲ ਆ ਚਾਚਾ,
ਹੁਣ ਉਹੀ ਗੱਲ, ਕੁੜੀ ਨੂੰ ਸੋਚਣਾ ਚਾਹੀਦਾ ਸੀ ਵੀ ਭਾਈ ਐਂ ਕਰਕੇ ਵੀ ਮੈਂ ਆਪਦੀ ਜ਼ਿੰਦਗੀ ਬਣਾਉਣੀ ਹੈ, ਕੱਲ ਨੂੰ ਨਾ ਜਾਣੇ ਮੈਨੂੰ ਕੋਈ ਹੋਰ ਉਹ ਹੋ ਗਿਆ ਤਾਂ ਮੁੜ ਕੇ ਕਿੱਥੇ ਰਿਸ਼ਤਾ ਬਣੂਗਾ।
ਉਹੀ ਤਾਂ ਗੱਲ ਹੁਣ ਹੈਗੀ ਆ। ਬੇਬੇ ਮੈਨੂੰ ਕਹੀ ਜਾਂਦੀ ਆ ਵੀ ਤੂੰ ਦੇ ਤਲਾਕ, ਜੇ ਤਲਾਕ ਮੰਗਦੀ ਆ ਤਲਾਕ ਦੇ ਕਿਤੇ ਹੋਰ ਕਰਾ ਲੈ। ਮੇਰਾ ਜੀ ਨਹੀਂ ਕਰਦਾ ਕਿਤੇ ਹੋਰ ਕਰਾਉਣ ਨੂੰ।
ਤੁਸੀਂ ਚਾਰ ਸਿਆਣੇ ਬੰਦੇ ਪਾ ਕੇ ਬਹਾ ਕੇ ਉਹਨਾਂ ਨੂੰ ਫੇਰ ਗੱਲ ਕਰੋ।
ਗੱਲ ਕਰਦੀ ਨਹੀਂ, ਕਰੇ ਤਾਂ ਸਹੀ, ਮੂਹਰੇ ਤਾਂ ਆਉਂਦੀ ਨਹੀਂ। ਉਹ ਤਾਂ ਕਹਿੰਦੀ ਬਸ ਤਲਾਕ, ਉਹਨੇ ਤਾਂ ਪੇਪਰਾਂ ਤੇ ਸਾਈਨ ਕਰ ਵੀ ਦਿੱਤੇ, ਬਸ ਅਟਕਿਆ ਤਾਂ ਹਜੇ ਮੈਂ ਅਟਕਿਆ ਇਕੱਲਾ ਸਾਈਨ ਕਰਨ ਪੱਖੋਂ।
ਇਹ ਤਾਂ ਭਾਈ ਬਾਹਲੀ ਕੋਰੀ ਵਗੀ ਕੁੜੀ ਹੈ।
ਪਤਾ ਹੀ ਨਹੀਂ ਕੀ ਉਹਦੇ ਮਨ ਦੇ ਵਿੱਚ ਆਇਆ ਕੀ ਨਹੀਂ, ਸਮਝੋ ਬਾਹਰ ਹੋ ਗਈ ਚਾਚਾ ਗੱਲ।
ਇੰਨਾ ਉਹ ਚੱਲ ਦੇਖ ਲੈ ਭਰਾਵਾ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਢੇੜ ਕੇ ਬੁਣਿਆ ਨਹੀਂ ਜਾਂਦਾ ਹੁੰਦਾ ਦੁਬਾਰਾ। ਜੇ ਤੁਹਾਡਾ ਰਿਸ਼ਤਾ ਰੁਕ ਜੇ, ਬੰਨਿਆ ਜਾਵੇ, ਬੰਨਿਆ ਰਹੇ ਤਾਂ ਚੰਗੀ ਗੱਲ ਹੈ, ਪਰ ਜਦੋਂ ਹੁਣ ਫੈਸਲੇ ਤੁਸੀਂ ਆਖੀਰੀ ਕਰੀ ਬੈਠੇ ਤਾਂ ਕੀ ਹੋ ਸਕਦਾ।
ਮੈਂ ਚਾਚਾ ਤੈਨੂੰ ਵੀ ਪਤਾ, ਮੇਰੀ ਕੋਈ ਗਲਤੀ ਕੋਈ ਬੰਦਾ ਕੱਢ ਦੇ, ਠੀਕ ਹੈ, ਤਾਂ ਮੈਂ ਗਲਤੀ ਮੰਨ ਲੂੰਗਾ।
ਉਹ ਪਤਾ ਹੀ ਹੈ ਸਾਨੂੰ, ਸਾਨੂੰ ਕਿਹੜਾ ਤੇਰੇ ਤੋਂ ਕੋਈ ਉਹ ਗੱਲ, ਤੇਰੇ ਤੋਂ ਕੋਈ ਸੌ ਨਹੀਂ ਚੱਕਦਾ ਭਾਈ, ਇੰਨਾ ਜ਼ਿਆਦਾ ਉਹ ਹੈ, ਮੁੰਡਾ ਸਾਊ ਹੈ, ਸਾਰੇ ਪਿੰਡ ਦੇ ਵਿੱਚ ਇੰਨੀ ਉਹ ਸ਼ਹਿਰ 'ਚ ਤੇਰੀ ਵਧੀਆ ਬਣੀ ਹੋਈ ਹੈ ਸਾਰਿਆਂ ਨਾਲ ਹੈ, ਚੰਗੀ ਤੇਰੀ ਨੌਕਰੀ ਹੈ, ਦੱਸ ਹੈ।
ਹਾਂ ਉਹੀ ਤਾਂ ਗੱਲ ਹੈ, ਸਮਝੋ ਬਾਹਰ ਹੋ ਗਈ ਗੱਲ। ਬਾਕੀ ਚਲੋ ਜੋ ਰੱਬ ਨੂੰ ਮਨਜ਼ੂਰ, ਆਪਾਂ ਕੁਝ ਕਹਿ ਤਾਂ ਸਕਦੇ ਨਹੀਂ।
ਅਸਲ ਅਸਲ ਗੱਲ ਤਾਂ ਇਹੀ ਹੁੰਦੀ ਹੈ ਨਾ, ਕਹਿੰਦੇ ਵੀ ਜਿਵੇਂ ਜੋ ਰੱਬ ਨੂੰ ਮਨਜ਼ੂਰ ਹੁੰਦਾ ਹੋ ਕੇ ਤਾਂ ਉਹੀ ਰਹਿਣਾ ਹੁੰਦਾ।
ਹਾਂ ਉਹੀ ਰਹਿਣਾ।
ਹੂੰ
ਮੈਂ ਵੀ ਫਿਰ ਹੁਣ ਵਕੀਲ ਨਾਲ ਗੱਲ ਕਰ ਹੀ ਲਈ। ਆਇਆ ਸੀ ਵਕੀਲ ਦਾ ਅੱਜ ਫੋਨ, ਮਾਂ ਕਹਿੰਦੀ ਸੀ ਤੂੰ ਜਾ ਕੇ ਆ, ਉਹਦਾ ਅੱਜ ਕਚਹਿਰੀਆਂ 'ਚ ਛੁੱਟੀ ਸੀਗੀ ਤੇ ਮੈਂ ਗੱਲ ਕਰੀ ਸੀ।
ਹਾਂ ਹਾਂ।
ਵਕੀਲ ਕਹਿੰਦਾ ਕੋਈ ਗੱਲ ਨਹੀਂ, ਹੁਣ ਗੱਲ ਕਹਿੰਦਾ ਤੇਰੇ ਤੇ ਖੜੀ ਆ, ਕਹਿੰਦਾ ਜੇ ਤਲਾਕ ਲੈਣਾ ਤਾਂ ਭਾਈ ਤਲਾਕ ਦਵਾ ਦਿਆਂਗੇ, ਤੇ ਜੇ ਤੂੰ ਕਹਿਣਾ ਵੀ ਟਾਈਮ ਚਾਹੀਦਾ ਦੋਵਾਂ ਨੇ, ਇੱਕ ਸਾਲ ਵਾਸਤੇ ਟਾਈਮ ਦੇ ਦੂਗਾ ਜੱਜ, ਠੀਕ ਹੈ।
ਹੂੰ ਛੇ ਮਹੀਨੇ ਦਾ ਦੇਊਗਾ ਟਾਈਮ ਤੁਹਾਨੂੰ ਜੱਜ ਜਿਹੜਾ ਹੈਗਾ ਨਾ, ਇੱਕ ਵਾਰੀ ਟਾਈਮ ਲੈ ਲਈ ਆਇਆ ਨਾ, ਟਾਈਮ ਲੈ ਲਾ, ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ ਉਹ ਵੀ ਭੁੱਲਾਂ ਕਰ ਬੈਠੀ ਹੋਵੇ, ਹੁਣ ਤੱਤੇ ਕਾਲੇ ਤਾਂ ਉਹ ਜਿਹਾ ਫੈਸਲਾ ਉਹ ਕਰੀ ਜਾਂਦੀ ਹੋਵੇ ਹਨਾ।
ਹਾਂ ਤੇ ਕਹਿੰਦਾ ਵੀ ਹਾਂ, ਕਹਿੰਦਾ ਉਹ ਟਾਈਮ ਲੈਣਾ।
ਪਰ ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਤੂੰ ਕਿਹੜਾ ਟਾਈਮ ਲੈ ਕੇ ਉਹਨੂੰ ਦੇ ਉਹ ਕਰ ਲਾ, ਕੋਈ ਨਹੀਂ, ਜਿੱਥੇ ਇੰਨਾ ਟਾਈਮ ਨਿਕਲ ਗਿਆ ਹੋਰ ਛੇ ਮਹੀਨੇ ਸੇ ਨਿਕਲ ਜਾਣਗੇ, ਕੀ ਪਤਾ ਤੇਰਾ ਘਰ ਬਚ ਜਾਵੇ ਹਨਾ।
ਚੱਲ ਕੋਈ ਨਹੀਂ ਚਾਚਾ, ਦੇਖਦੇ ਆਂ ਫਿਰ, ਕਰਦੇ ਆਂ ਗੱਲ ਕਿਸੇ ਹਿਸਾਬ ਨਾਲ।
ਹਾਂ
ਹੋਰ
ਹੋਰ ਠੀਕ ਹੈ, ਬਸ ਵਧੀਆ। ਇਹ ਬਿਮਾਰ ਹੋ ਗਈ ਸੀ ਸੈਫੀ।
ਚੱਲ ਬਸ। ਅੱਛਾ
ਹਾਂ, ਇਹ ਤਾਂ ਬੋਤਲਾਂ ਬੋਤਲਾਂ ਵਾਹਵਾ ਲੱਗੀਆਂ, ਹੁਣ ਠੀਕ ਹੋਈ ਹੈ ਵਿਚਾਰੀ, ਤਾਂ ਵੀ ਤਾਂ ਐਂ ਲਿੱਸੀ ਹੋ ਗਈ।
ਠੀਕ, ਖਾ ਪੀ ਲੈਂਦੀ ਹੈ ਕੁਛ?
ਹਾਂ, ਹੁਣ ਖਾ ਪੀ ਲੈਂਦੀ ਹੈ, ਹੁਣ ਤਾਂ ਐਂ ਅੰਡੇ ਉਂਡਿਆਂ ਦੇ ਹੁਣ ਹੁਣ ਤਾਂ ਮੂੰਹ ਮਾਰਦੀ ਹੈ ਮੈਂ ਖਾ ਪੀ। ਹਾਂ ਚੱਲ ਚੰਗਾ, ਫੜਾਇਆ ਸਮਾਂ ਟਾਈਮ ਨਾਲ ਘਰੇ ਜਾ ਵੜੀ ਪਈ।
ਚੱਲ ਠੀਕ ਹੈ ਚਾਚਾ, ਫਿਰ ਮੈਂ ਜਾਣਾ ਆ, ਇੱਕ ਚਿੱਠੀ ਜੀ ਰਹਿ ਗਈ, ਫਿਰ ਮੈਂ ਵੀ ਪਹੁੰਚਦਾ ਹਾਂ। ਹਾਂ
ਚੱਲ ਆਪਾਂ ਵੀ ਚੱਲ ਗਏ ਓਏ ਘਰੇ, ਇੱਧਰ ਚੱਲਾਂਗੇ, ਇੱਧਰ ਚੱਲਾਂਗੇ, ਆਉਂਗਾ ਆਉਂਗਾ, ਮਾਰੂੰਗਾ ਗੇੜਾ।
ਮਾਰ ਲਈ ਚਾਚਾ ਗੇੜਾ ਕਰੇ।
ਇੱਧਰ ਆ ਜਾ, ਆ ਚੱਲੀ ਇੱਧਰ ਵੀ ਤਾਂ ਇੱਧਰ, ਇੱਧਰ ਨਹੀਂ ਜਾਣਾ, ਇੱਧਰ ਜਾਵਾਂਗੇ।
ਲੈ ਉਰੇ ਪਿਆਗਾ, ਮੈਂ ਦੂਜੇ ਕਮਰੇ 'ਚ ਭਾਲਦੀ ਫਿਰਦੀ ਹੈਗੀ। ਕੀ ਹੋ ਗਿਆ ਪੁੱਤ, ਤੂੰ ਇੱਥੇ ਕਾਹਤੋਂ ਪੈ ਗਿਆ?
ਕੁਛ ਨਹੀਂ,
ਪਹਿਲਾਂ ਤਾਂ ਆਉਂਦਾ ਹੁੰਦਾ ਗੇਟ 'ਚ ਹੀ ਲੱਗ ਜਾਂਦਾ, ਮਾਂ ਕਿੱਥੇ ਆ, ਮਾਂ ਕਿੱਥੇ ਆ। ਅੱਜ ਮਾਂ ਕੋਲੇ ਬੈਠੇ ਹੀ ਨਹੀਂ ਹੈਗਾ ਆ ਕੇ।
ਕੁਛ ਨਹੀਂ ਮਾਂ, ਕੁਛ ਨਹੀਂ ਹੋਇਆ, ਉਵੇਂ ਬਸ ਚਿੱਤ ਜਿਹਾ ਨਹੀਂ ਠੀਕ ਆ।
ਚਿੱਤ ਨਹੀਂ ਠੀਕ ਆ? ਕੋਈ ਲੜਾਈ ਤਾਂ ਨਹੀਂ ਹੋਈ ਪੁੱਤ?
ਉਹ ਨਹੀਂ ਮਾਂ, ਲੜਾਈ ਮੇਰੀ ਕਿਹਦੇ ਨਾਲ ਹੋਣੀ ਆ, ਅੱਗੇ ਕਿੰਨਾ ਕੁ ਲੜ ਕੇ ਆਇਆ ਕਦੇ ਘਰੇ।
ਲੜ ਕੇ ਤਾਂ ਨਹੀਂ ਆਇਆ ਪੁੱਤ। ਚੱਲ ਮੈਂ ਰੋਟੀ ਪਾ ਕੇ ਲਿਆਉਣੀ ਹੈਗੀ, ਚੰਗਾ?
ਉਹ ਬਹਿ ਜਾ, ਮੈਂ ਨਹੀਂ ਖਾਣੀ ਰੋਟੀ, ਭੁੱਖ ਨਹੀਂ ਹੈਗੀ ਮੈਨੂੰ।
ਭੁੱਖ ਨਹੀਂ ਹੈਗੀ? ਫਿਰ ਚਾਹ ਬਣਾਦਾ ਪੁੱਤ?
ਉਹ ਕਾਹ ਤੋਂ ਮਾਂ, ਮੈਂ ਕਹੀ ਜਾਂਦਾ ਮੈਂ ਆਪੇ ਮੰਗ ਕੇ ਖਾ ਲੂੰ, ਜੇ ਮੈਨੂੰ ਭੁੱਖ ਹੋਊਗੀ ਪੀ ਲੂੰਗਾ। ਮੈਨੂੰ ਹਜੇ ਕੁਛ ਨਹੀਂ, ਜੀ ਨਹੀਂ ਕਰਦਾ ਕੁਛ ਖਾਣ ਨੂੰ।
ਲੈ ਰੋਟੀ ਕਹਿੰਦਾ ਮੈਂ ਨਹੀਂ ਖਾਂਦਾ ਹੈਗਾ, ਚਾਹ ਵੀ ਨਹੀਂ ਪੀਂਦਾ ਹੈਗਾ, ਫਿਰ ਕੋਈ ਤਾਂ ਗੱਲ ਹੈਗੀ ਆ ਪੁੱਤ ਜਿਹੜਾ ਤੂੰ ਮੈਨੂੰ ਦੱਸਦਾ ਨਹੀਂ ਹੈਗਾ।
ਕੋਈ ਗੱਲ ਨਹੀਂ ਹੈਗੀ, ਕੀ ਗੱਲ, ਮੈਂ ਊਂ ਵੀ ਨਹੀਂ ਪੈ ਸਕਦਾ ਅੰਦਰ ਆ ਕੇ, ਹੈ?
ਦਾਈਆਂ ਤੋਂ ਢਿੱਡ ਨਹੀਂ ਲਕੋਈਦਾ ਪੁੱਤ, ਮੈਂ ਤੇਰੀ ਮਾਂ ਗੀ ਤੇ ਮਾਂ ਨੂੰ ਕੀ ਨਹੀਂ ਪਤਾ ਹੋ ਸਕਦਾ ਵੀ ਮੇਰੇ ਪੁੱਤ ਨੂੰ ਹੋਇਆ ਕੀ ਹੈਗਾ? ਕੋਈ ਤਾਂ ਗੱਲ ਹੈਗੀ ਹੈਗੀ ਜਿਹੜਾ ਤੂੰ ਮੈਥੋਂ ਲੁਕਾਉਣਾਗਾ।
ਲੁਕਾਉਣਾ ਮੈਂ ਦੱਸ ਕੀ ਹੈਗਾ ਵਾਂ, ਅੱਜ ਨਹੀਂ ਤਾਂ ਸਵੇਰੇ ਤੈਨੂੰ ਪਤਾ ਲੱਗ ਜੂਗਾ, ਲੱਗਣਾ ਹੀ ਆ ਪਤਾ ਤਾਂ।
ਕੀ ਹੋ ਗਿਆ?
ਬਦਲੀ ਹੋ ਗਈ ਮੇਰੀ ਸ਼ਹਿਰ ਦੀ।
ਸ਼ਹਿਰ ਦੀ? ਕੋਈ ਨਾ ਪੁੱਤ, ਫੇਰ ਕੀ ਹੋ ਗਿਆ ਜੇ ਬਦਲੀ ਹੋ ਗਈ? ਇਹ ਚ ਇੰਨਾ ਉਦਾਸ ਕਾਹਤੋਂ ਹੋਣਾ ਤੂੰ, ਇੰਨੀ ਟੈਨਸ਼ਨ ਕਾਹਤੋਂ ਲੈ ਰੱਖੀ ਹੈ ਫਿਰ?
ਉਹ ਨਹੀਂ ਮਾਂ, ਮੇਰਾ ਜੀ ਨਹੀਂ ਕਰਦਾ ਪਿੰਡ ਛੱਡ ਕੇ ਜਾਣ ਨੂੰ।
ਲੈ ਪੁੱਤ, ਪਿੰਡ ਛੱਡ ਕੇ ਨਹੀਂ ਕਹਿੰਦਾ ਜਾਣ ਨੂੰ ਕੀ ਕਰਦਾ ਪੁੱਤ, ਕੰਮ ਤਾਂ ਕਰਨਾ ਹੀ ਹੈਗਾ ਹੈ, ਇੱਥੇ ਹੋਇਆ ਕੀ ਉੱਥੇ ਹੋਇਆ, ਨਾਲੇ ਮਸਾ ਤਾਂ ਪੁੱਤ ਤੇਰੀ ਨੌਕਰੀ ਲੱਗੀ ਹੈ।
ਨੌਕਰੀ ਤਾਂ ਲੱਗੀ ਆ ਮਾਂ, ਪਰ ਐਂ ਥੋੜੀ ਹੁੰਦਾਗਾ ਜਦੋਂ ਜੀ ਕੀਤਾ ਬਦਲੀ ਕਰ ਦੋ। ਬੰਦੇ ਦਾ ਮਨ ਵੀ ਹੁੰਦਾ। ਮੇਰਾ ਹੁਣ ਇੱਥੇ ਵਧੀਆ ਸਾਰਿਆਂ ਨਾਲ ਵੀ ਮਿੱਤਰਤਾ ਬਣੀ ਸੀਗੀ, ਸਾਰੇ ਇੱਥੇ ਯਾਰ ਦੋਸਤ ਵਧੀਆ ਸੀਗੇ ਐਂ, ਬਾਕੀ ਵਧੀਆ ਇੱਕ ਦੂਜੇ ਨੂੰ ਬੁਲਾਉਣੇ ਆ, ਦੁੱਖ ਸੁੱਖ ਦੇ ਵਿੱਚ ਖੜਦੇ ਆ। ਉੱਥੇ ਹੁਣ ਪਤਾ ਨਹੀਂ ਕੌਣ ਕੋਈ ਕਿਹੋ ਜਿਹੇ ਸੁਭਾਅ ਦਾ ਬੰਦਾ ਹੋਊ, ਕੌਣ ਨਾ ਹੋਊਗਾ।
ਪੁੱਤ ਮੇਰੀ ਗੱਲ ਸੁਣ, ਫੇਰ ਕੀ ਹੋ ਗਿਆ ਜੇ ਉੱਥੇ ਯਾਰ ਦੋਸਤ ਤਾਂ ਉੱਥੇ ਹੀ ਬਣ ਜਾਣਗੇ। ਨਾਲੇ ਪੁੱਤ ਇਹ ਤਾਂ ਸਰਕਾਰਾਂ ਨੇ ਕਦੇ ਇੱਥੇ ਡਿਊਟੀ ਕਦੇ ਉੱਥੇ ਡਿਊਟੀ, ਫੇਰ ਕੀ ਹੋ ਗਿਆ ਪੁੱਤ ਜੇ ਉੱਥੇ ਤੇਰੀ ਡਿਊਟੀ, ਆਪਾਂ ਕਿਤੇ ਸਵਾਰ ਸਪਾ ਕੇ ਤੇਰੀ ਬਦਲੀ ਦੁਬਾਰੇ ਇੱਥੇ ਦੀ ਕਰਾ ਲਾਂਗੇ।
ਉਹ ਨਹੀਂ ਮਾਂ, ਮੈਂ ਨਹੀਂ ਸਿਫਾਰਿਸ਼ ਸਫੂਰਸ਼ ਪਵਾਉਣੀ ਕਿਤੇ, ਜਿੱਥੇ ਜਿਸ ਜਿਹਨੂੰ ਠੀਕ ਲੱਗਦਾ ਨਾ ਬਸ ਉਵੇਂ ਚੱਲੀ ਜਾਂਦੇ। ਪਰ ਮੈਂ ਤਾਂ ਤੈਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ, ਮੈਂ ਤਾਂ ਐਂ ਕਹਿਣਾ ਮੈਂ ਡਿਊਟੀ ਤੋਂ ਜਵਾਬ ਦੇ ਦਿੰਦਾ।
ਦੇਖ ਲੈ ਫੇਰ ਕੀ ਹੋ ਗਿਆ ਜੇ ਮੈਨੂੰ ਛੱਡ ਕੇ ਨਾ ਪੁੱਤ ਇੱਥੇ ਗਏ, ਫੇਰ ਕੀ ਹੁੰਦਾ ਗਾ, ਮੈਂ ਤਾਂ ਕੱਟ ਲੂੰਗੀ ਬਥੇਰਾ ਕੱਲੀ ਜਾਣੀ।
ਉਹ ਤੂੰ ਤਾਂ ਕੱਟ ਲੇਂਗੀ, ਲੋਕ ਨਹੀਂ ਨਾ ਕੱਟਣ ਦਿੰਦੇ, ਸੌ ਗੱਲਾਂ ਕਰਦੇ ਨੇ ਬਾਅਦ ਚ।
ਹੋਰ ਲੋਕਾਂ ਦਾ ਕੀ ਹੈ ਪੁੱਤ, ਲੋਕਾਂ ਦਾ ਕੰਮ ਆ ਭੌਂਕਣਾ ਬਸ ਸਾਰਾ ਦਿਨ। ਉਹ ਤਾਂ ਜੇ ਘਰੇ ਚ ਚਾਰ ਹੋਣ ਜੀ ਪੰਜ ਹੋਣ, ਉਹਨਾਂ ਨੇ ਤਾਂ ਫੇਰ ਵੀ ਗੱਲਾਂ ਕਰਨੀਆਂ, ਕੱਲੀ ਹੋਣੇ ਪੁੱਤ ਤਾਂ ਵੀ ਕਰਨੀ ਆ। ਲੋਕਾਂ ਦਾ ਕੰਮ ਤਾਂ ਪੁੱਤ ਗੱਲਾਂ ਕਰਨੀ ਹੁੰਦਾ, ਆਪਾਂ ਤਾਂ ਆਪਣਾ ਕੰਮ ਦੇਖਣਾ ਹੈਗਾ।
ਕੰਮ ਤਾਂ ਦੇਖਣਾਗਾ, ਫਿਰ ਹੁਣ ਮੈਂ ਦੱਸ ਕੀ ਕਰਾਂ, ਕੱਲ ਨੂੰ ਜਾਣਾਗਾ।
ਕਰ ਕਰਨਾ ਕੀ ਹੈ, ਕੋਈ ਨਾ ਪੁੱਤ ਜੀ ਕੱਲ ਨੂੰ ਜਾਣਾ, ਤੇਰੀ ਸਾਰੀ ਪੈਕਿੰਗ ਕਰਦੇ ਆ, ਕੱਪੜਾ ਲੀੜਾ ਤੇਰਾ ਪ੍ਰੈਸ ਕਰਦੇ, ਕਿਹੜੇ ਕਿਹੜੇ ਪਾਉਣੇ ਨੇ ਉਹ ਮੈਨੂੰ ਦੱਸ ਦੀ। ਪਰ ਪਰ ਤੂੰ ਉਦਾਸ ਨਾ ਹੋ ਪੁੱਤ, ਤੇਰਾ ਉਦਾਸ ਚਿਹਰਾ ਮੈਥੋਂ ਦੇਖਿਆ ਨਹੀਂ ਜਾਂਦਾ। ਫਿਰ ਫਿਰ ਤੂੰ ਮੈਨੂੰ ਛੱਡ ਕੇ ਜਾਵੇਂਗਾ ਮਗਰੋਂ ਮੇਰਾ ਕਿਵੇਂ ਜੀ ਲੱਗੂ ਫਿਰ?
ਤੂੰ ਐਵੇਂ ਫਿਕਰ ਨਾ ਕਰ ਮਾਂ, ਮੈਂ ਦੇਖਦਾ ਉੱਥੇ ਜਾ ਕੇ, ਜੇ ਵਧੀਆ ਰਹਿਣ ਸਹਿਣ ਦਾ ਪ੍ਰਬੰਧ ਹੋਇਆ ਨਾ ਮੈਂ ਤੈਨੂੰ ਨਾਲੇ ਲੈ ਜਾਊਂਗਾ।
ਬਸ ਠੀਕ ਹੈ, ਆਹ ਤੇਰੀ ਗੱਲ ਠੀਕ ਹੈ।
ਹਾਂ।
ਹਾਂ ਉੱਥੇ ਦੇਖ ਲਈ ਜਾ ਕੇ, ਪਤਾ ਲੱਗ ਜੂ ਤੈਨੂੰ ਸਾਰਾ। ਤੇ ਜੇ ਭਾਈ ਉਹੀ ਗੱਲ ਜੇ ਤੇਰੇ ਵਾਲੀ ਗੱਲ ਜੇ ਰਹਿਣ ਦਾ ਪ੍ਰਬੰਧ ਹੋਇਆ ਤਾਂ ਮੈਂ ਵੀ ਵਗ ਚੱਲੂੰਗੀ ਨਾਲ, ਹੈ ਨਾ ਤੇਰਾ ਜੀ ਲੱਗ ਜੂਗਾ।
ਹਾਂ, ਹੋਰ ਕੀ ਹੈਗਾ, ਨਾਲੇ ਹੁਣ ਮੇਰੇ ਕੋਲ ਤਾਂ ਤੂੰ ਹੀ ਆ ਇਕੱਲੀ ਹੈਂ, ਤੈਨੂੰ ਵੀ ਪਤਾ ਹੈਗਾ ਕੀ ਹਾਲਾਤ ਚੱਲੀ ਜਾਂਦੇ ਆ।
ਉਹ ਤਾਂ ਠੀਕ ਆ ਪੁੱਤ, ਮੇਰੇ ਕੋਲੇ ਵੀ ਕੌਣ ਹੈਗਾ, ਤੂੰ ਹੀ ਆ ਇੱਕ ਦੇਖਣ ਨੂੰ ਪੁੱਤ, ਤੇਰੇ ਨਾਲ ਗੱਲਾਂ ਕਰ ਲੈਂਦੀ ਆ, ਬਸ ਮਨ ਲੱਗਿਆ ਰਹਿੰਦਾ ਹੈਗਾ ਹੈ।
ਚੱਲ ਨਾਲ ਤਾਂ ਮੇਰੇ ਕੱਪੜੇ ਪ੍ਰੈਸ ਕਰ ਦੇ ਤੇ ਨਾਲੇ ਚਾਹ ਲਿਆ ਦੇ। ਮੈਂ ਤਾਂ ਤਾਂ ਹੀ ਨਹੀਂ ਸੀ ਕੁਝ ਖਾਂਦਾ ਪੀਂਦਾ, ਮੇਰਾ ਮਨ ਖਰਾਬ ਸੀਗਾ ਆ ਚਿੱਠੀ ਜੀ ਪੜ੍ਹ ਕੇ।
ਦੇਖ ਲੈ, ਓਹੋ ਕੋਈ ਨਾ ਪੁੱਤ, ਆ ਹੁਣ ਮੇਰੇ ਨਾਲ ਗੱਲ ਕਰਕੇ ਤੇਰਾ ਮਨ ਹਲਕਾ ਹੋ ਗਿਆ ਨਾ। ਇਹੀ ਤਾਂ ਹੁੰਦਾ ਪੁੱਤ ਮਾਂ ਪੁੱਤਾਂ ਦਾ ਪਿਆਰ ਹੈ।
ਹੂੰ,
ਮੈਂ ਤੈਨੂੰ ਰੋਟੀ ਪਾ ਕੇ ਲਿਆਉਣੀ ਆ, ਨਾਲੇ ਤੇਰੇ ਕਰ ਗਏ ਕੱਪੜੇ ਪ੍ਰੈਸ।
ਲਿਆ ਦੇ ਮਾਂ।
ਹਾਂ ਆ ਫੜ ਲੈ।
ਹਾਂਜੀ, ਕੌਣ?
ਪੁੱਤ, ਤੇਰਾ ਡੈਡੀ ਹੈਗਾ ਘਰੇ? ਉਹਨੂੰ ਬੁਲਾ, ਡਾਕੀਆਂਗਾ ਮੈਂ, ਆ ਚਿੱਠੀ ਆਈ ਹੈ, ਜਾ ਬੁਲਾ ਦੇ ਡੈਡੀ ਨੂੰ। ਸਾਈਨ ਕਰਨੇ ਆ, ਛੇਤੀ ਦੇ ਨੇ ਭੇਜ।
ਮੰਮੀ, ਮੰਮੀ, ਚਿੱਠੀ ਆਈ ਆ।
ਚਿੱਠੀ ਆਪਣੀ ਨਹੀਂ ਪੁੱਤ, ਆਪਣੀ ਚਿੱਠੀ ਨਹੀਂ ਹੈਗੀ, ਇਹ ਤਾਂ ਗਲਤ ਆ। ਕੌਣ ਆ ਬਾਹਰ ਖੜਾ ਡਾਕੀਆ? ਜਾਂ ਮੈਂ ਦੇਖ ਕੇ ਆਉਂਦੀ।
ਮਨਿੰਦਰ।
ਆ ਚਿੱਠੀ ਸਾਡੀ ਨਹੀਂ ਹੈਗੀ, ਇਹਨੂੰ ਲੈ ਜਾ ਇੱਥੋਂ।
ਤੁਹਾਡੀ ਹੈ, ਐਡਰੈਸ ਤਾਂ ਇਹੀ ਲਿਖਿਆ, ਤੇ ਨਾਲੇ ਆ ਘਰ ਤੁਸੀਂ ਲੈ ਲਿਆ?
ਤੁਹਾਨੂੰ ਕੀ, ਅਸੀਂ ਘਰ ਲਿਆ ਹੋਵੇ ਜਾਂ ਅਸੀਂ ਕਿਰਾਏ ਤੇ ਲੱਗੇ, ਤੁਹਾਨੂੰ ਕੀ ਮਤਲਬ? ਜਾਂ ਇੱਥੋਂ ਵਗ ਜਾਓ ਤੁਸੀਂ, ਚਿੱਠੀ ਸਾਡੀ ਨਹੀਂ ਹੈਗੀ।
ਉਹ ਮੇਰੀ ਗੱਲ ਤਾਂ ਸੁਣ, ਐਡਰੈਸ ਤਾਂ ਨਹੀਂ ਇਹ ਤੇ ਗਲਤ ਲਿਖਿਆ ਹੋਇਆ ਨਾ, ਮੈਂ ਕਿਹੜਾ ਤੁਹਾਡੇ ਘਰੇ ਜਾਣ ਕੇ ਆਇਆ। ਪਰ ਪਹਿਲਾਂ ਮੈਨੂੰ ਇੱਕ ਗੱਲ ਦੱਸ, ਚੱਲ ਜੇ ਚਿੱਠੀ ਤੁਹਾਡੀ ਨਹੀਂ ਹੈਗੀ ਇਹ ਤਾਂ ਮੈਂ ਵਾਪਸ ਲੈ ਜਾਊਂਗਾ, ਪਰ ਤੁਸੀਂ ਪਿੰਡ ਵਾਲਾ ਘਰ ਕਾਹਤੋਂ ਛੱਡਤਾ? ਤੈਨੂੰ ਪਤਾ ਮੈਂ ਕਿੰਨੇ ਵਾਰ ਉੱਥੇ ਆਇਆ, ਕਿੰਨੇ ਵਾਰ ਆਇਆ ਪਤਾ ਤੈਨੂੰ?
ਤੁਹਾਡੇ ਕਰਕੇ ਛੱਡਿਆ ਪਿੰਡ ਵਾਲਾ ਘਰ ਵੀ, ਤੇ ਨਾ ਹੀ ਉੱਥੇ ਨੂੰ ਮੈਂ ਰਹਿਣਾ ਚਾਹੁੰਦੀ ਆ।
ਕਿਆ?
ਤੇ ਪਲੀਜ਼ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦੀ ਆ, ਤੁਸੀਂ ਇੱਥੋਂ ਵਗ ਜਾਓ।
ਉਹ ਯਾਰ ਮੇਰੀ ਗਲਤੀ ਤਾਂ ਦੱਸ ਦੇ, ਮੇਰੀ ਗਲਤੀ ਕੀ ਹੈ? ਹੈ ਮੈਂ ਕੀਤਾ ਕੀ ਹੈ ਦੱਸ?
ਗਲਤੀ? ਹਜੇ ਤੁਸੀਂ ਮੈਨੂੰ ਪੁੱਛਦੇ ਹੋ ਤੁਹਾਡੀ ਗਲਤੀ ਕੀ ਆ? ਜਿਹੜਾ ਕੁਝ ਤੁਸੀਂ ਕੀਤਾ ਨਾ, ਉਹ ਤਾਂ ਮਾਫੀ ਦੇ ਲਾਇਕ ਵੀ ਨਹੀਂ ਹੈਗਾ।
ਕਮਾਲ ਹੋ ਗਈ ਮਨਿੰਦਰ, ਤੂੰ ਮੇਰੀ ਗੱਲ ਤਾਂ ਸੁਣ। ਨਾਲੇ ਆ ਜਵਾਕੜੀ, ਆ ਜਵਾਕੜੀ ਕੌਣ ਸੀਗੀ? ਹੈ ਤੂੰ ਵਿਆਹ ਕਰਾ ਲਿਆ ਕਿਤੇ?
ਮੇਰੀ ਆ। ਹਾਂ, ਵਿਆਹ ਕਰਾ ਲਿਆ ਕਿਤੇ। ਤੁਹਾਨੂੰ ਲੱਗਦਾ ਕਿ ਮੈਂ ਕਿਤੇ ਵਿਆਹ ਕਰਾ ਸਕਦੀ ਹਾਂ? ਆਪਣੀ ਜਵਾਕੜੀ ਆ ਇਹ।
ਆਪਣੀ?
ਕਿੱਧਰ ਜਾ ਰਹੇ ਹੋ ਤੁਸੀਂ?
ਮੈਂ ਆਪਣੀ ਜਵਾਕੜੀ ਨੂੰ ਮਿਲਣ ਜਾਣਾ।
ਨਹੀਂ, ਜਦੋਂ ਇੰਨੇ ਸਾਲਾਂ ਦੇ ਇਹਨਾਂ ਨੂੰ ਮਿਲੇ ਤੇ ਮੈਂ ਹੁਣ ਮਿਲਣ ਵੀ ਨਹੀਂ ਦਿੰਦੀ।
ਕਿਉਂ, ਤੂੰ ਕਿਵੇਂ ਰੋਕ ਲੇਂਗੀ ਮੈਨੂੰ ਮੇਰੀ ਜਵਾਕੜੀ ਤੋਂ ਮਿਲਣ ਨੂੰ? ਮੈਂ ਆਪਣੀ ਜਵਾਕੜੀ ਨੂੰ ਮਿਲੂੰਗਾ।
ਤੁਸੀਂ ਨਾ ਜਾਓ ਇੱਥੋਂ।
ਓ ਯਾਰ ਮਨਿੰਦਰ ਮੇਰੀ ਗੱਲ ਸੁਣ, ਠੀਕ ਹੈ? ਆ ਗੱਲਾਂ ਜਿਹੀਆਂ ਨਾ ਕਿਸੇ ਹੋਰ ਕੋਲੇ ਕਰੀ, ਬਹੁਤ ਟਾਈਮ ਮੈਂ ਚੁੱਪ ਰਹਿ ਰਿਹਾ, ਹੁਣ ਮੈਂ ਆਪਣੀ ਜਵਾਕੜੀ ਨੂੰ ਨਾਲ ਲੈ ਕੇ ਜਾਊਂਗਾ।
ਚੁੱਪ ਤੁਸੀਂ ਨੇ, ਚੁੱਪ ਤਾਂ ਮੈਂ ਰਹੀ ਆ, ਤੇ ਜੇ ਮੈਂ ਰੌਲਾ ਪਾ ਦਿੰਦਾ ਉਹ ਗੱਲ ਦਾ ਤਾਂ ਤੁਸੀਂ ਅੰਦਰ ਤੇ ਬਦਨਾਮੀ ਕਿੰਨੀ ਹੁੰਦੀ।
ਉਹ ਗੱਲ ਕੀ ਹੈ, ਮੈਨੂੰ ਗੱਲ ਤਾਂ ਪਤਾ ਲੱਗੇ।
ਕੋਈ ਗੱਲ ਨਹੀਂ, ਬਸ ਚਲੋ ਚਲੋ ਤੁਸੀਂ ਇੱਥੋਂ।
ਉਹ ਯਾਰ ਮਨਿੰਦਰ ਮੇਰੀ ਗੱਲ, ਉਹ ਮਨਿੰਦਰ ਗੇਟ ਖੋਲ।
ਬਸ ਮੈਂ ਕੋਈ ਗੱਲ ਨਹੀਂ ਸੁਣਨੀ, ਬਸ।